ਬਹੁਤ ਧੰਨਵਾਦ ਤੁਹਾਡਾ, ਤੁਸੀਂ ਔਖੀ ਘੜੀ ਚ ਆਏ।
ਸਾਡਾ ਫਰਜ਼ ਹੈ ਜੀ, ਸਾਡਾ ਫਰਜ਼।
ਅਜਨਾਲਾ ਨਿਵਾਸੀਆਂ ਦੀ ਔਖੀ ਘੜੀ ਤੁਸੀਂ ਆ ਗਏ ਸਾਡੇ ਨਾਲ। ਸਾਡੀ ਥੋੜੀ ਸਾਡਾ ਮਨ ਸ਼ਾਂਤ ਹੋਇਆ ਕਿ ਤੁਹਾਡੇ ਵਰਗੇ ਲੋਕ ਸਾਡੇ ਨਾਲ ਨੇ ਤਾਂ ਅਸੀਂ ਲਈਦੇ।
ਇਸ ਨਾਲ ਅੱਜ ਆਪਣੇ ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ।
ਹਾਂਜੀ ਹਾਂਜੀ ਸਾਡਾ ਅਜਨਾਲਾ ਗਿਆਨੀ ਜੀ ਬਹੁਤ ਸੰਕਟ 'ਚ, ਬਹੁਤ ਜ਼ਿਆਦਾ, ਬਹੁਤ ਵੱਡੇ ਸੰਕਟ।
ਬਹੁਤ ਸੰਕਟ, ਵੱਡਾ ਸੰਕਟ ਹੈ।
ਸਾਡੇ ਕੋਲ ਇੱਕ ਕਿਲੋ ਚਾਵਲ ਨਹੀਂ ਬਚੇ ਪੂਰੇ ਅਜਨਾਲੇ ਦੇ ਵਿੱਚ, ਇੰਨੀ ਬੁਰੀ ਹਾਲਤ, ਸਭ ਡੁੱਬ ਗਿਆ, ਹਰ ਚੀਜ਼ ਡੁੱਬ ਗਈ ਸਾਡੀ। ਹਾਂ, ਲੱਗੇ ਹਾਂ, ਅਸੀਂ ਲੱਗੇ ਹਾਂ, ਲੋਕਾਂ ਨਾਲ ਖੜ ਗਏ ਹਾਂ।
ਤਗੜੇ ਹੋ ਕੇ ਧਾਲੀਵਾਲ ਸਾਹਿਬ ਹਰ ਲੋਕਾਂ ਦੇ ਨਾਲ ਖੜ ਜਾਓ।
ਇੱਕ ਇੱਕ ਛੋਟੀ ਜਿਹੀ ਤੁਹਾਡੇ ਕੋਲ ਬੇਨਤੀ ਹੈ, ਕੋਈ ਉਹਦੀ ਬੇਨਤੀ ਹੈ। ਮੇਰਾ ਵਿਸ਼ਵਾਸ ਹੈ ਕਿ ਸਾਡੀ ਜਦੋਂ ਬਾਂਹ ਫੜਨੀ ਪਰਮਾਤਮਾ ਨੇ ਫੜਨੀ, ਉਹਦੀ ਕਿਰਪਾ ਹੋਣੀ, ਹੋਰ ਕਿਤੇ ਨਹੀਂ ਹੋਣੀ।
ਬਿਲਕੁਲ ਜੀ ਜੀ।
ਤੁਸੀਂ ਪਰਮਾਤਮਾ ਦੇ ਘਰੋਂ ਆਏ ਹੋ, ਗੁਰੂ ਰਾਮਦਾਸ ਜੀ ਦੇ ਘਰੋਂ ਆਏ ਹੋ, ਸਾਡੇ ਵਾਸਤੇ ਇੱਕ ਦੋ ਮਿੰਟ ਲਾ ਕੇ ਅਰਦਾਸ ਕਰ ਦਿਓ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਬਾਂਹ ਫੜ, ਸਾਡੇ ਮਨ ਨੂੰ ਤਸੱਲੀ ਹੋ।
ਹਾਂ ਜ਼ਰੂਰ, ਅਸੀਂ ਐਸੀ ਹੁਣ ਵੀ ਅਰਦਾਸ ਕਰਕੇ ਆਏ, ਇੱਥੇ ਵੀ ਅਰਦਾਸ ਕਰਦੇ ਹਾਂ ਅਸੀਂ।
ਹਾਂ ਹਾਂ, ਨਾ ਨਾ ਇੱਥੇ ਖੜ ਕੇ ਕਰ ਦੋਗੇ ਧਰਤੀ ਤੇ ਸਾਨੂੰ ਹੋਰ ਸਾਡਾ ਮਤਲਬ ਜਿਹੜਾ ਉਹ ਸਾਨੂੰ ਲੱਗੂ ਕਿ ਸਾਡੀ ਆਵਾਜ਼ ਮਹਾਰਾਜ ਤੱਕ ਪਹੁੰਚ ਗਈ।
ਅੱਛਾ, ਪਾਤਸ਼ਾਹ ਕਿਰਪਾ ਇਹ ਜਿਹੜੀ ਬਿਪਤਾ ਬਿਪਤਾ ਪਈ ਹੈ, ਉਹ ਸੱਚੇ ਪਾਤਸ਼ਾਹ ਟਾਲ ਦੇਣ।
ਹੂੰ
ਨਾਨਕ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਨੂੰ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸੇ ਸਭ ਕੀ ਧਿਆਈਐ ਤਿਸ ਸੱਚੇ ਸਹਾਇ ਜਾਏ।
ਵਾਹਿਗੁਰੂ ਵਾਹਿਗੁਰੂ
ਤੇਗ ਬਹਾਦਰ ਸਿਮਰਿਐ ਕਾ ਮੌਨ ਕਿਆ ਧਾਏ, ਸਭ ਥਾਂ ਹੋਏ ਸਹਾਇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ ਉਜਾਗਰ ਕਰ ਕਰ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ।
ਨਾਨਕ ਭਰਤੇ ਨਿਸ਼ਾਨੇ ਦੁਕਾਨ ਜੋਤ ਜੋਤ ਗੁਰੂ ਬਾਜ ਪਾਤਸ਼ਾਹ ਜੀ ਦੁੱਖ ਭੰਜਨ ਤੇਰਾ ਨਾਮ, ਦੁੱਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ, ਰੋਗੀ ਕਾ ਪ੍ਰਭ ਸੰਤੋ ਰੋਗ, ਦੁਖੀਏ ਕਾ ਮਿਟਾਵੋ ਸਭ ਸੋਗ, ਵਿਸਾਵੇਂ ਕੋ ਆਪਣੀ ਥਾਨ ਬੈਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਧਰਤੀ ਵਾਉ ਨ ਲੱਗਈ ਪਰ ਬ੍ਰਹਮ ਸਰਣਾਈ ਕੋ ਦੁਖ ਤੁਮਾਰੇ ਰਾਮ ਕਾਰ, ਦੁੱਖ ਲੱਗੇ ਨਾ ਭਾਈ ਸਤਿਗੁਰੂ ਜੀ। ਪੰਜਾਬ ਵਾਸੀਆਂ ਤੇ ਬਹੁਤ ਵੱਡੀ ਵਿਪਤਾ ਇਸ ਵੇਲੇ ਪਈ ਹੋਈ ਹੈ। ਧਰਤੀ ਜੀ, ਆਪ ਜੀ ਦੇ ਪਾਵਨ ਸਰੋਵਰ ਚਰਨਾਂ ਵਿੱਚ ਸੰਗਤੀ ਰੂਪ ਵਿੱਚ ਅਰਦਾਸ ਹੈ ਧੰਨ ਗੁਰੂ ਰਾਮਦਾਸ ਮਹਾਰਾਜ, ਆਪ ਜੀ ਇਸ ਵਿਪਤਾ ਦੀ ਘੜੀ ਵਿੱਚ ਪੰਜਾਬ ਵਾਸੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਪਾਤਸ਼ਾਹ ਜੀਓ। ਇਹ ਜੋ ਵਿਪਤਾ ਤੇ ਪਈ ਹੈ, ਫਿਰ ਵਿਪਤਾ ਟਲ ਜਾਏ।
ਨਹੀਂ ਗਿਆਨੀ ਜੀ, ਤੁਸੀਂ ਸਾਨੂੰ ਹੌਸਲਾ ਦੇਣਾ ਹੈ, ਸਾਨੂੰ ਹੌਸਲਾ ਦੇਣ ਆਏ ਹੋ।